ਸਾਨੂੰ ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਕੀ ਕੀਤਾ, ਕਿਸ ਤਰ੍ਹਾਂ ਨਹੀਂ। ਬੇਟਾ ਤਾਂ ਚੰਗਾ ਭਲਾ ਮਨਾਉਂਦਾ, ਮੈਂ ਡੈਡੀ ਮੈਂ ਗੱਡੀ ਚਲਾਉਣ ਡਿਆ ਵਾਂ ਤੇ ਮੇਰੇ ਸਿਰ ਪੀੜ ਤੇ ਮੈਨੂੰ ਉਲਟੀਆਂ ਆਉਣ ਡਈਆਂ ਵਾਂ। ਤੇ ਮੈਂ ਕਿਹਾ ਤੂੰ ਉੱਥੇ ਦਵਾਈ ਜਾ ਕੇ ਲਿਆ ਜਾ ਕੇ। ਕਹਿੰਦਾ ਦਵਾਈ ਲੈਣਾ ਵਾਂ। ਤੇ ਸ਼ਾਮਾਂ ਨੂੰ ਪੁੱਛਿਆ ਮੈਂ ਕੋਈ ਫਾਇਦਾ? ਕਹਿੰਦਾ ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ ਮੈਨੂੰ, ਨਾ ਸਿਰ ਪੀੜ ਹਟੀਆਂ ਨਾ ਉਲਟੀਆਂ ਹਟੀਆਂ ਗਈਆਂ। ਇਹ ਰੱਬਾ ਓਏ।
ਕਿੰਨੀ ਕੁ ਉਮਰ ਸੀ ਬੇਟੇ ਦੀ?
ਛੱਬੀ ਸਤਾਈ ਸਾਲ ਉਮਰ ਹੀ ਉਹਦੀ, ਸਾਰੀ ਉਮਰ ਚਲੀ ਗਈ।
ਕਿੰਨੇ ਦਿਨ ਲੱਗੇ ਅੱਜ ਡੈੱਡ ਬੋਡੀ ਘਰ ਆਉਣ ਨੂੰ?
ਅਠਾਰਾਂ ਦਿਨ ਹੋ ਗਏ ਅੱਜ ਉਹਦੇ ਨੂੰ, ਅੱਜ ਅਠਾਰਾਂ ਦਿਨ ਹੀ ਆਏ ਗਏ। ਉਹ ਵੀ ਚਲੋ ਹਰ ਕਿਸੇ ਨੇ ਮਦਦ ਕੀਤੀ ਤੇ ਫੇਰ ਆਏ ਗਏ, ਇਹ ਤੇ ਉੱਦਾਂ ਕੌਣ ਕਰਦਾ? ਤੇ ਤਾਂ ਹੀ ਤੇ ਬੱਚੇ ਬਾਹਰ ਜਾਂਦੇ ਵੀ ਸਾਡੇ ਬੱਚੇ ਚਲੋ ਕਿਤੇ ਬਾਹਰੋਂ ਕਮਾਉਣਗੇ ਕਿ ਆਪਣੇ ਘਰ ਕ- ਕਰਨਗੇ। ਤੇ ਜੇ ਚੰਗਾ ਘਰ ਹੋਵੇ ਤਾਂ ਕਿਸੇ ਨੂੰ ਲੋੜ ਵੀ ਕੀ ਜਾਣ ਦੀ ਹੈਗੀ ਗੀ।
ਭਲਵਾਨੀ ਕਰਦਾ ਸੀ, ਭਲਵਾਨੀ ਨਾਲ ਗੁਜ਼ਾਰਾ ਨਹੀਂ ਸੀ ਹੁੰਦਾ, ਗੁਜ਼ਾਰਾ ਨਹੀਂ ਸੀ ਸੀ।
ਪਹਿਲਵਾਨੀ ਟੌਪ ਦਾ, ਪਹਿਲਵਾਨੀ ਚੰਗਾ ਟੌਪ। ਭਲਵਾਨੀ ਚ ਬਹੁਤ ਗੁਜ਼ਾਰਾ ਕਿੰਨਾ ਕੁ ਹੋਣਾ ਕਰਦਾ। ਹੂੰ। ਇਸੇ ਕਰਕੇ ਲੋਕ ਆਖਦੇ ਵੀ ਚਲੋ ਬੱਚੇ ਬਾਹਰ ਜਾਣਗੇ, ਕਮਾਉਣਗੇ, ਕੁਛ ਕਰਨਗੇ। ਹੂੰ।
ਕਦੇ ਘਾਟਾ ਪੂਰਾ ਨਹੀਂ ਹੋਣਾ, ਉਹਨੇ ਕਮਾਉਣਾ ਸੀ ਤੇ ਤੁਹਾਨੂੰ ਖਵਾਉਣਾ, ਤੁਹਾਡੀ ਸੇਵਾ ਕਰਨੀ।
ਕਦੇ ਨਹੀਂ, ਸਾਨੂੰ ਤੇ ਲੱਭਣਾ ਨਹੀਂ ਸਾਰੀ ਉਮਰ, ਸਾਰੀ ਉਮਰ ਗੋਡਿਆਂ ਤੋਂ ਸਾਡੇ ਕੋਲ ਤੁਰ ਜਾਂਦਾ, ਅੱਖਾਂ ਤੋਂ ਸਾਨੂੰ ਨਹੀਂ ਦੇਖਦਾ, ਕੀ ਕਰਨਾ ਹੁਣ ਅਸੀਂ ਇਹਨੇ। ਅਸੀਂ ਤੇ ਬਰਬਾਦ ਇੱਕ ਹਿਸਾਬ ਦੇ ਹੋ ਗਏ, ਸਾਨੂੰ ਕੁਛ ਨਹੀਂ ਆਦਾ ਲੱਗਦਾ, ਕੀ ਕਰਨਾ ਮੈਂ ਤੇ ਜੀ ਤੇ ਉਹ ਕਰ ਲੈਂਦਾ, ਨਹੀਂ ਤਾਂ ਕੌਣ ਆਪਣੇ ਆਪ ਕਿੰਨੇ ਕਰ ਲੈਣਗੇ।
ਉਸ ਨਹੀਂ ਤੇ ਕਿਉਂਕਿ ਆਪ ਤੇ ਆਣੀ।
ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਇਹਨਾਂ ਕਰ ਲਈ ਬਈ।
ਵੇਖੋ, ਅਸੀਂ ਰੰਧਾਵਾ ਸਾਹਿਬ ਗਏ ਸਾਰੇ ਇਕੱਠੇ ਹੋ ਕੇ, ਮੋਹਤਬਰ ਸੱਜਣ ਕੋਟਲੀ ਸੂਰਤ ਮੱਲ੍ਹੀ ਦੇ ਨਾਲ।